ਸ਼ਾਹਬਾਦ ਲਾਗੇ ਐਕਸੀਡੈਂਟ ਹੋਇਆ, ਪਤਾ ਨਹੀਂ ਅਚਾਨਕ ਹੀ ਵੱਜੀ, ਸਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਵੱਜ ਹੀ ਗਈ, ਪਹਿਲਾਂ ਕੁਝ ਪਤਾ ਨਹੀਂ ਲੱਗਾ ਹੈਗਾ। ਤੇ ਨੌ ਜਿੱਦਾਂ ਪਹਿਲਾਂ ਸਪੀਡ ਤੇ ਉਸੇ ਸਪੀਡ 'ਚ ਜਾਣ ਡਈ ਸੀ ਵੀ ਹੈ ਸੀ ਨੌਰ, ਜਿਹੜੀ ਸਪੀਡ 'ਤੇ ਡੇਲੀ ਜਾਂਦੀ ਉੱਥੇ ਉੱਦਾਂ ਤੇਜ਼ ਸੀ ਤੇ ਬੱਸ ਥੋੜ੍ਹੀ। ਇਹ ਚੰਡੀਗੜ੍ਹ ਵਾਲੀ ਬੱਸ ਸੀ ਵੀ, ਹੁਸ਼ਿਆਰਪੁਰ ਚੰਡੀਗੜ੍ਹ ਜਾਣੀ ਸੀ। ਪਤਾ ਨਹੀਂ ਲੱਗਾ ਕੁਛ ਵੀ, ਅਚਾਨਕ ਹੀ ਵੱਜ ਗਈ ਨੇ। ਬੱਸ ਉੱਦਾਂ ਭਰੀ ਸੀ ਪਰ ਖੜਾ ਕੋਈ ਨਹੀਂ ਸੀ, ਸਾਰੇ ਸਿਟੀ ਬੈਠੇ ਸੀ ਸਾਰੇ ਸੀਟਾਂ ਦੇ ਉੱਤੇ। ਕਾਫੀ ਗੰਭੀਰ ਨੇ ਵੀ, ਕਾਫੀ ਲੱਗੀਆਂ ਸੱਟਾਂ ਕੁਛ ਤੇ ਹੁਣ ਇੱਕ ਦੀ ਤੇ ਨੈਕ ਲੱਥ ਗਈ ਹੈ ਵੀ। ਹਾਂਜੀ। ਤੇਜ਼ ਹੁੰਦੀ ਆ ਉੱਦਾਂ, ਲ- ਲੰਬੇ ਰੂਟ ਵਾਲੀ ਇਹਨਾਂ ਤੋਂ ਬੱਸ ਥੋੜ੍ਹੀ ਤੇਜ਼। ਨਹੀਂ ਰੁਕਦੀ ਨਹੀਂ, ਕਾਦੀਆਂ ਰੁਕਦੀ ਹੈ ਸਿਰਫ। ਹਾਂਜੀ, ਉਹ ਅੱਗੇ ਬੈਠਣ ਨਹੀਂ ਦਿੰਦੇ ਹੈਗੇ ਕਿਸੇ ਨੂੰ, ਸਵਾਰੀ ਨੂੰ, ਡਰਾਈਵਰ ਦੇ ਨਾਲ ਕੋਈ ਨਹੀਂ ਬੈਠਣ ਦਿੰਦੇ ਹੈਗੇ। ਅ, ਸ਼ਾਇਦ ਪਤਾ ਨਹੀਂ ਕੁਛ ਨਹੀਂ ਆ। ਅਸੀਂ ਪਿੱਛੇੋਂ ਬੈਠੇ, ਲਾਸਟ ਤੋਂ ਚੌਥੀ ਪੰਜਵੀਂ ਸੀਟ 'ਤੇ ਬੈਠੇ ਹਾਂਜੀ, ਨਹੀਂ।
ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਇਸ ਤੋਂ ਵੱਧ ਮੰਦਭਾਗੀ ਹੋਰ ਕੀ ਹੋ ਸਕਦੀ। ਲੋਕ ਘਰਾਂ ਤੋਂ ਆਪਣੇ ਕੰਮਾਂ ਕਾਰਾਂ ਨੂੰ ਜਾਂ ਆਪਣੇ ਕਿਸੇ ਡਿਊਟੀਆਂ 'ਤੇ ਜਾ ਰਹੇ ਹੋਣੇ ਆ ਤੇ ਜਿਹੜੇ ਵਿਚਾਰੇ ਅੱਜ ਘਰ ਨਹੀਂ ਪਹੁੰਚ ਸਕੇ। ਬੱਸ ਦੀ ਤੇਜ਼ ਰਫ਼ਤਾਰ ਹੋਣ ਕਰਕੇ ਬੜਾ ਵੱਡਾ ਇੱਕ ਕਹਿਰ ਵਾਪਰਿਆ ਸ਼ਾਹਬਾਦ ਦੇ ਮੋੜ 'ਤੇ ਅੱਜ। ਬਹੁਤ ਦੁਖਦਾਈ ਖਬਰ ਹੈ ਇਹ, ਬੜੀ ਮਾੜੀ ਘਟਨਾ।
ਹੁਣ ਲਗਭਗ ਕਿੰਨੇ ਕੁ ਵਿਅਕਤੀ ਜਿਹੜੇ ਜ਼ਖਮੀ ਹੋਏ ਦੱਸੇ ਜਾ ਰਹੇ ਆ?
ਇਹ ਲਗਭਗ ਅੱਠ ਤੋਂ ਦਸ ਦੇ ਵਿੱਚ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਤੇ ਮੇਰੇ ਖਿਆਲ ਪੰਦਰਾਂ ਤੋਂ ਵੀਹ ਲੋਕ ਜਿਹੜੇ ਆ ਬਹੁਤ ਜ਼ਿਆਦਾ ਇੰਜਰ ਹੋਏ, ਜਿਹੜੇ ਮਤਲਬ ਮੈਂਟਲੀ ਵੀ ਲੱਗਦਾ ਡਿਸਟਰਬ ਹੋ ਕੇ ਗਏ ਜਿਨ੍ਹਾਂ ਵਿੱਚੋਂ।
ਇਹ ਕਿੱਥੋਂ ਕਿੱਥੇ ਜਾ ਰਹੀ? ਜਿਸ ਤਰੀਕੇ ਦੇ ਨਾਲ ਅੱਜ ਮੋਟਰਸਾਈਕਲ ਵਗੈਰਾ ਵਾ ਉਹ ਥੱਲੇ ਆਏ ਆ, ਉਹ ਕਿਸ ਤਰੀਕੇ ਨਾਲ ਕੀ ਆ ਉਹ ਮਸਲਾ?
ਉਹ ਇੱਕ ਸਾਈਡ ਤੇ ਸ਼ੈੱਡ, ਇੱਥੇ ਪਿੰਡ ਦਾ ਸ਼ੈੱਡ ਸੀਗਾ ਜਿਹੜਾ ਆਮ ਲੋਕਾਂ ਦੇ ਖੜੇ ਹੋਣ ਵਾਸਤੇ ਬੱਸ ਸਟੈਂਡ ਸੀਗਾ, ਉਹਦੀ ਬੈਕ ਸਾਈਡ ਤੇ ਜਿਹੜੇ ਮੋਟਰਸਾਈਕਲ ਵਗੈਰਾ ਲੱਗੇ ਹੋਏ ਸੀ, ਮੋਟਰਸਾਈਕਲਾਂ ਦੀ ਦੁਕਾਨ ਹੈ ਇੱਥੇ, ਉਹ ਕੁਛ ਮੋਟਰਸਾਈਕਲ ਉਹਦੇ ਥੱਲੇ ਕੁਚਲੇ ਗਏ, ਉਹ ਵੀ ਵ- ਕਾਫੀ ਵੱਡਾ ਨੁਕਸਾਨ ਹੋਇਆ।
ਸਿਸਟਰ ਆ ਸਾਡੀ ਇਹ ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ। ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ, ਬੱਸ ਬਟਾਲੇ ਤੋਂ ਆਈ ਹੈ ਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ ਉੱਥੇ ਵੱਜੀ ਹੈ ਜਾ ਕੇ। ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ। ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਦੇ, ਬਾਕੀ ਕੋ ਪਤਾ ਨਹੀਂ। ਕੀ ਦੱਸੀਏ ਤੁਹਾਨੂੰ ਹੁਣ ਭਾਜੀ, ਬਹੁਤ ਮਾੜਾ ਹਾਲ ਹੀ ਜਦੋਂ ਵੇਖਿਆ ਨਾ ਜਾ ਕੇ।
ਡਾਕਟਰ ਮਨਿੰਦਰਜੀਤ ਸਿੰਘ, ਐਸਓਮਓ ਐਸਡੀਐਚ ਬਟਾਲਾ। ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਛ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total ਮੈਂ ਜਿਵੇਂ ਦੱਸਿਆ ਵੀਹ ਕੈਜੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ, ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ। ਜ਼ਿਆਦਾਤਰ ਨੂੰ ਹੈਡ ਇੰਜਰੀ ਸੀਗੀਆਂ, ਤਕਰੀਬਨ ਅੱਸੀ ਪਰਸੈਂਟ ਨੂੰ ਇਹ ਹੈਡ ਇੰਜਰੀ ਕੰਪੋਨੈਂਟ ਹੈ ਹੀ ਹੈ ਸਾਰਿਆਂ ਨੂੰ, ਮੂੰਹ ਤੇ, ਫੇਸ ਤੇ, ਹੈਡ ਤੇ। ਇਹਦੇ ਬਾਰੇ ਮੇਰੀ ਇਨਫੋਰਮੇਸ਼ਨ ਨਹੀਂ। ਦੋ ਬੋਡੀ ਸਿੱਧੀਆਂ ਡੈੱਡ ਹਾਊਸ 'ਚ ਗਈਆਂ ਨੇ, ਇੱਕ ਬੋਡੀ ਇੱਥੋਂ ਜਿਹੜੀ ਅ, ਅ, ਗਈ ਹੈ। ਟੋਟਲ ਤਿੰਨ ਦੀ ਅਜੇ ਤੱਕ ਇਨਫੋਰਮੇਸ਼ਨ ਹੈ।
ਹਾਦਸੇ ਵਾਲੀ ਜਗ੍ਹਾ ਤੇ ਮੇਰੀਆਂ ਦੂਸਰੀ ਪਾਰਟੀ 'ਚ ਮੇਰਾ ਮੇਨ ਮਕਸਦ ਸੀ ਕਿ ਇੱਥੇ ਕਰਕੇ ਜਿਹੜੇ ਇੰਜਰਡ ਨੇ ਉਹਨਾਂ ਨੂੰ ਇੱਥੇ ਸਹੀ ਟਰੀਟਮੈਂਟ ਮਿਲੇ। ਸਿਵਲ ਆਪਣੇ ਡਾਕਟਰ ਸਾਹਿਬ ਦੀ ਜਿਸ ਤਰੀਕੇ ਦੀ ਉਹਨਾਂ ਨੂੰ ਜੇ ਕੋਈ ਮਦਦ ਦੀ ਲੋੜ ਆ, ਕਿਉਂਕਿ ਕਾਫੀ ਰਸ਼ ਹੋ ਗਿਆ ਤੇ ਉਹਨਾਂ ਨੂੰ ਟਰੀਟਮੈਂਟ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਕਿਸ ਤਰ੍ਹਾਂ ਪਹਿਲੀ ਇਨਫੋਰਮੇਸ਼ਨ ਕੀ ਮਿਲੀ?
ਪਹਿਲੀ ਇਨਫੋਰਮੇਸ਼ਨ ਹੋਵੇ, ਡਰਾਈਵਰ ਨੇ ਵੈਸੇ ਉਤੋਂ ਸਕਿਡ ਮਾਰਕਸ ਉਹਦੇ ਲੱਗਦਾ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਤਾਂ ਨੀਂਦ ਆਈ ਹੈ ਜਾਂ ਕਿਸੇ ਨੂੰ ਬਚਾਉਣ ਦੇ ਵਿੱਚ ਉਹਦੇ ਚੱਕਰ 'ਚ ਉਹਦੇ ਕੋਲ ਹੋ ਗਈ ਹੈ, ਜੋ ਇਨੀਸ਼ੀਅਲ ਵੇਖ ਕੇ ਨਜ਼ਰ ਆਉਂਦਾ।
ਡਰਾਈਵਰ ਬਚ ਗਿਆ ਜਾਂ ਭੱਜ ਗਿਆ?
ਡਰਾਈਵਰ ਦਾ ਪਤਾ ਨਹੀਂ ਲੱਗਦਾ ਪਿਆ ਅਜੇ। ਮੇਰੀਆਂ ਤਿੰਨ ਪਾਰਟੀਆਂ ਉੱਥੇ ਨੇ, ਤਿੰਨ ਐਸ ਐਚ ਓ ਉੱਥੇ ਨੇ ਤੇ ਬਾਕੀ ਮੈਂ ਤੇ ਸਿਵਲ ਲਾਈਨ ਵਾਲੇ ਇੱਥੇ ਅਸੀਂ ਆਪਣੀ ਡਾਕਟਰਸ ਦੀ ਮਦਦ ਕਰ ਰਹੇ ਹਾਂ।
ਧੰਨਵਾਦ।